आजकल वो एक समुंदर खंगाल रहे हैं आजकल वो एक समुंदर खंगाल रहे हैं सुना है कि मेरिया कमियां निकाल रहे हैं जिनके अपने किरदार लीरो लीर हैं, वो दूसरों की पगड़ियां उछाल रहे हैं अब देश पीढ़ी छोटा मार के देखो थोड़े किरदार की ने गल गलते मुकर जाने तुम ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਹੇ ਹੀ ਨਹੀਂ ਆਪਣੇ ਧੀਆਂ ਆਪਣੇ ਪੁੱਤ ਆਪਣੇ ਭਤੀਜੇ ਆਪਣੇ ਸਾਲੇ ਆਪਣੇ ਜੀਜੇ ਬਸ ਇੱਥੇ ਤੁਹਾਡਾ ਖਤਮ ਕੰਮ ਆਮ ਲੋਕ ਜਿੱਧਰ ਮਰਜੀ ਜਾਣ ਕਿਸਮਤ ਤੇ ਛੱਡਦੇ ਸੋ ਤੁਸੀਂ ਪਿੰਡਾਂ ਜਾਣਾ ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ ਇੱਕ ਗੱਲ ਦੀ ਮੈਂ ਗਰੰਟੀ ਲੈਣਾ ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ ਕੰਮਾਂ ਦੀ ਲਿਸਟ ਲੈ ਜਾਓ ਤੁਹਾਨੂੰ ਅੱਖ ਨੀਵਾਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ ਕਰ ਕਾ ਪੈਨੇ ਕਰਾ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਵਜ੍ਹਾ ਹੋਰ ਇਹਨਾਂ ਨੇ ਕਦੇ ਕੀਤਾ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਆ ਕਹਿ ਹੀ ਨਹੀਂ ਸਕਦੇ